ਤੇ ਇਹਦੇ 'ਚ 10 ਵੈਰਾਈਟੀਆਂ ਨੇ ਬੀਆਂ ਦੀਆਂ, ਆਹ ਉੱਪਰ ਛਪੀਆਂ ਹੋਈਆਂ ਨੇ ਤੇ ਨਾਂ ਲਿਖੇ ਹੋਏ ਨੇ। ਪਾਲਕ ਹੋ ਗਿਆ ਜਿਵੇਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਰਾਜਪੁਰੇ ਦੇ ਕਿਸਾਨ ਮੇਲੇ ਦੀਆਂ ਦੋ ਵੀਡੀਓ ਪਾਈਆਂ ਨੇ ਤੇ ਅੱਜ ਆਪਾਂ ਰਾਜਪੁਰੇ ਕਿਸਾਨ ਮੇਲੇ ਦੀ ਵੀਡੀਓ ਦਾ ਤੀਸਰਾ ਭਾਗ ਲੈ ਕੇ ਆਏ ਹਾਂ। ਵੀਡੀਓ 'ਚ ਐਂਡ ਤੱਕ ਤੁਸੀਂ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਅੱਗੇ Kisan mela ਦਿਖਾਉਂਦੇ ਹਾਂ।
ਤੇ ਇੱਥੇ ਵੀ ਉਸੇ ਤਰ੍ਹਾਂ ਜਿਵੇਂ ਆਹ ਸ਼ਹਿਦ ਆ ਗਿਆ ਨਾ, ਐਵੇਂ ਦੀਆਂ ਸਾਰੀਆਂ ਸਟਾਲਸ ਨੇਗੀਆਂ, ਦੇਖ ਸਕਦੇ ਹੋ। ਆਹ ਬਾਈ ਹੁਣੀ ਟੇਸਟ ਵੀ ਕਰਾਉਣਗੇ। ਇਹ ਕਰੀਮ ਆ ਬਾਈ? ਠੀਕ ਹੈ ਜੀ, ਹਨੀ ਕਰੀਮ, ਠੀਕ ਹੈ ਜੀ, ਠੀਕ ਹੈ। ਇਹ ਸਾਰਾ ਆਪ ਤਿਆਰ ਕਰਦੇ ਹੋ ਬਾਈ ਤੁਸੀਂ?
ਹਾਂ ਜੀ, ਆਪ ਤਿਆਰ।
ਠੀਕ ਹੈ। ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਤੁਹਾਡੇ ਕੋਲ?
ਆਪਣੇ ਲਵੇ ਹਨੀ ਤੇ ਬੀ ਪੋਲਣ ਜੀ।
ਠੀਕ ਹੈ ਬਾਈ।
ਹਾਂ ਜੀ, ਹੁਣ ਅੱਜ ਆਪਣੇ ਲਵੇ ਤਿੰਨ ਤਰ੍ਹਾਂ ਦਾ ਹਨੀ ਆ।
ਠੀਕ ਹੈ ਜੀ।
ਮਲਟੀ ਫਲੋਰਾ ਜੀ, ਇੱਕ ਬੇਰੀ ਦੇ ਫੁੱਲਾਂ ਦਾ ਹਨੀ।
ਠੀਕ ਹੈ ਜੀ।
ਤੇ ਆਪਣਾ ਕਰੀਮ ਹਨੀ ਜੀ।
ਠੀਕ ਹੈ ਜੀ।
ਤੇ ਬੀ ਪੋਲਣ ਜੀ।
ਅੱਛਾ ਜੀ, ਕਰੀਮ ਹਨੀ ਵੀ ਤੁਹਾਨੂੰ ਜਿਹੜਾ ਇੱਥੋਂ ਮਿਲ ਜੂਗਾ ਹਨਾ। ਤੇ ਬਾਕੀ ਆ ਇੱਧਰ ਸ਼ਹਿਦ ਆ ਗਿਆ ਸਾਰਾ। ਐਵੇਂ ਸਾਰੀਆਂ ਸਟਾਲ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਉਸੇ ਤਰ੍ਹਾਂ ਆਹ ਬਾਈ ਹੋਣੀਆਂ ਕੋਲ ਵੀ ਇੱਥੇ ਸਾਰਾ ਸ਼ਹਿਦ ਵਾਲੇ ਪ੍ਰੋਡਕਟ ਆ ਗਏ। ਤੇ ਇੱਥੇ ਆ ਗਏ ਸਾਰੇ, ਜਿਵੇਂ ਆਹ ਤੇਲ ਆ ਗਿਆ ਸਰੋਂ ਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਹੋਰ ਜੀ ਬਾਈ ਜੀ।
ਕੀ ਹਾਲ ਨੇ ਜੀ?
ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਆਪਣੇ ਲਵੇ ਤੇਲ ਹੁੰਦੇ ਨੇ ਜੀ, ਕੱਚੀ ਘਾਣੀ ਦਾ, ਸਰੋਂ ਦਾ ਤੇਲ।
ਹਾਂ
ਆਪਾਂ ਸਤੌਜ ਵਾਲੇ, ਨੰਬਰ ਆਪਣਾ 9815723891 ਜੀ।
ਹਾਂਜੀ।
ਕੱਚੀ ਘਾਣੀ ਦਾ, ਸਰੋਂ ਦਾ, ਪੀਲੀ ਸਰੋਂ ਦਾ ਜੀ।
ਹਾਂਜੀ।
ਤੇ ਅਲਸੀ ਦਾ, ਤਿਲਾਂ ਦਾ, ਨਾਰੀਅਲ ਦਾ ਆ ਗਿਆ ਜੀ, ਕੋਲਡ ਪ੍ਰੈਸ ਕੱਚੀ ਘਾਣੀ ਦਾ।
ਠੀਕ ਹੈ ਜੀ।
ਤੇ ਬਦਾਮ ਰੋਗਨ ਆ ਗਿਆ ਜਿਵੇਂ ਜੀ, ਆਹ ਦੇਖੋ।
ਹਾਂਜੀ।
ਸਾਰੇ ਤੇਲ ਆਪਾਂ ਆਪ ਕੱਢਦੇ ਹਾਂ ਬਾਈ ਜੀ, ਆਪ ਹੀ ਆਪਾਂ ਪੈਕਿੰਗ ਕਰਦੇ ਹਾਂ।
ਠੀਕ ਹੈ ਜੀ।
ਬਹੁਤ ਵਧੀਆ। ਜਿਹੜਾ ਜਿਵੇਂ ਸਰੋਂ ਦਾ ਤੇਲ ਆ, ਜਿਹੜੀ ਚੀਜ਼ ਇਹਦੇ 'ਚ ਬਣਾਵਾਂਗੇ, ਜਿਹੜਾ ਆਪਾਂ ਕਹਿੰਦੇ ਆ ਵੀ ਸਵਾਦ ਖਤਮ ਹੋ ਗਿਆ, ਟੈਸਟ ਟੈਸਟ ਕੀ ਆਉਣਾ ਜੀ, ਭੁੰਨੀ ਦਾ ਪਾਮ 'ਚ ਜਾਂਦੇ ਆ, ਕੈਮੀਕਲ 'ਚ ਮਸਾਲੇ ਭੁੰਨੀ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਰੀਜਨਲ ਤੇਲ ਹੈ ਜੀ, ਬਹੁਤ ਵਧੀਆ, ਜਿਹਦਾ ਰਿਜ਼ਲਟ ਆ।
ਹਾਂਜੀ।
ਹਾਂ, ਆਪਣੀ ਮੁੱਖ ਮੰਤਰੀ ਸੀਐਮ ਮਾਨ ਨੇ ਵੀ ਆਪਣੀ ਵੀਡੀਓ ਪਾਈ ਹੋਈ ਹੈ ਜੀ। ਮੈਂ ਵੀ ਹੁਣ ਤਾਂ ਸਤੌਜ ਤੋਂ ਆ।
ਹਾਂਜੀ।
ਤੇ ਆਪਣੀ ਬਹੁਤ ਵਧੀਆ ਸਪੋਰਟ ਕਰੀ ਆ ਉਹਨਾਂ ਨੇ ਜੀ, ਬਹੁਤ ਵਧੀਆ, ਆਪਣੇ ਪ੍ਰੋਡਕਟ ਹੀ ਬਹੁਤ ਵਧੀਆ ਨੇ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ, ਕੋਈ ਪਿੰਡ ਮਿਲ ਸਕਦਾ ਜੀ ਆਪਾਂ ਨੂੰ, ਕਿਤੇ ਵੀ ਕਨੈਕਟ ਕਰ ਸਕਦਾ।
ਹਾਂਜੀ।
ਨੰਬਰ ਆਪਣਾ 9815723891।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਸਾਰੇ ਪ੍ਰੋਡਕਟ ਨੇ ਇੱਥੇ। ਜਿਵੇਂ ਬਾਈ ਹੋਣੀ ਨੇ ਤੇਲ ਆਪਾਂ ਨੂੰ ਦਿਖਾਏ ਨੇ ਹਨਾ, ਨਾਰੀਅਲ ਦਾ ਤੇਲ ਹੋ ਗਿਆ, ਜਿਵੇਂ ਸਰੋਂ ਦਾ ਹੋ ਗਿਆ, ਇਹ ਬਾਈ ਹੋਣੀ ਆਪ ਜਿਹੜਾ ਤਿਆਰ ਕਰਦੇ ਨੇ। ਤੇ ਇੱਥੇ ਹਾਂਜੀ ਬਾਈ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਆਪਣੇ ਕੋਲ ਜੀ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਆਪਾਂ ਇੱਕ ਤਾਂ ਪੀਨਟ ਬਟਰ ਬਣਾਉਣੇ ਆ ਜੀ ਆਪ।
ਹਾਂ, ਠੀਕ ਹੈ ਜੀ।
ਹਾਂਜੀ, ਆਪਣੀ ਖੁਦ ਯੂਨੀਵਰਸਿਟੀ ਤੋਂ ਪਾਸ ਕਰਿਆ ਹੋਇਆ ਹੈ, ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਹੋਈ ਹੈ।
ਠੀਕ ਹੈ ਜੀ।
700, 750 ਦਾ ਅੱਧਾ
ਹਾਂਜੀ ਜੀ।
ਪੀਨਟ ਬਟਰ, ਠੀਕ ਹੈ ਜੀ, ਠੀਕ ਹੈ।
ਕਿਲੋ, ਅੱਧਾ ਕਿਲੋ
ਇੱਕ ਆਪਣੇ ਹਾਂਜੀ, ਇੱਕ ਆਪਣੇ ਕੋਲ ਚੂਰਨ ਆ,
ਤੇ ਆਪ ਤਿਆਰ ਕਰਦੇ ਨੇ ਬਾਈ ਹੋਣੀ।
ਹੈ।
ਪੇਟ ਗੈਸ ਤੇ ਆਪ ਕਬਜ਼, ਬਦਹਾਜ਼ਮੀ, ਸਿਰ ਦਰਦ ਹੋਵੇ, ਪੇਟ ਦਰਦ ਹੋਵੇ,
ਹਾਂ, ਸਿਰ ਲਾਉਣ ਆਏ ਜੀ ਨਾਰੀਅਲ ਦਾ, ਬਦਾਮ ਦਾ, ਸਿਰ ਤੇ
ਠੀਕ ਹੈ ਜੀ।
ਉਹਨਾਂ ਵਾਸਤੇ ਜੀ।
ਲਾਓ, ਮੂੰਹ ਘਾਰੇ ਹੱਥ ਕਰੋ, ਬਦਾਮ ਦਾ ਤੇਲ ਦਿਖਾਵਾਂ
ਹਾਂਜੀ।
ਤੇ ਇੱਕ ਆਪਣੇ ਕੋਲ ਆਮਲੇ ਦਾ ਮੁਰੱਬਾ ਜੀ, ਇਹ
ਇਹਨੂੰ ਮਲ ਕੇ ਦੇਖੋ ਜੀ,
ਠੀਕ ਹੈ ਜੀ।
ਆਪਦਾ ਆਪ ਤਿਆਰ ਕੀਤਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਆ ਗਏ ਵੀਰੇ ਮੱਠੀ ਆ ਗਈ,
ਜਿਹਦੇ ਤੱਤ ਵੀ ਨਹੀਂ ਮੱਚੇ ਹੁੰਦੇ।
ਹਾਂਜੀ।
ਗੁੜ ਪਾਰੇ ਆ ਗਏ, ਪਕੌੜੀ ਆ ਗਈ, ਮੇਥੀ ਆ ਗਈ ਆਪਣੇ ਘਰ ਦੀ, ਧਨੀਆ, ਕਾਲਾ ਨਮਕ, ਵੱਡੇ ਵੱਡੇ ਵਾਲੇ ਮੰਗਾਉਂਦੇ ਆਪ ਕੁੱਟਦੇ ਆ ਜੀ, ਦੇਸੀ ਪ੍ਰੋਸੈਸ
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ।
ਠੀਕ ਹੈ ਜੀ। ਐਵੇਂ ਸਾਰੀਆਂ ਦੇਸੀ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ, ਜਿਵੇਂ ਕਾਲੇ ਨਮਕ ਦੇ ਪੈਕਟ ਪਏ ਨੇ ਹਨਾ, ਤੇ ਮੱਠੀਆਂ ਦਿਖਾਈਆਂ ਨੇ ਬਾਈ ਹੋਣੀਆਂ ਨੇ, ਚੂਰਨ ਦਿਖਾਇਆ ਬਾਈ ਹੋਣੀ, ਸਾਰਾ ਇਹ ਆਪ ਤਿਆਰ ਕਰਦੇ ਨੇ। ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਤੇ ਇੱਧਰ ਅੱਗੇ ਚੱਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਆਪਣੇ ਕੋਲ?
ਆਪਣੇ ਲਵੇ ਤਕਰੀਬਨ 19 ਤਰ੍ਹਾਂ ਦੇ ਅਚਾਰ ਹੈਗੇ ਆ ਜੀ, ਤੇ ਜਿਹੜੇ ਆਪਾਂ ਨੇਚਰਲੀ ਤਰੀਕੇ ਨਾਲ ਬਣਾਈ ਹੁੰਦੇ ਨੇ ਤੇ ਬਿਨਾਂ ਕੈਮੀਕਲ ਤੋਂ, ਬਿਨਾਂ ਕਲਰ ਤੋਂ, ਬਿਨਾਂ ਪ੍ਰੀਜ਼ਰਵਰ ਤੋਂ, ਜਿਵੇਂ ਆਪਣੀਆਂ ਨਾਨੀਆਂ ਦਾਦੀਆਂ ਪਹਿਲਾਂ ਬਣਾਇਆ ਕਰਦੀਆਂ ਸੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ।
ਤੇ ਸਾਡੇ ਅਚਾਰ ਦੇ ਵਿੱਚ ਓਵਰਡੋਜ਼ ਨਮਕ, ਓਵਰਡੋਜ਼ ਸਿਰਕਾ ਨਹੀਂ ਮਿਲਦਾ ਹੈਗਾ।
ਠੀਕ ਹੈ ਜੀ।
ਸਾਡਾ ਇੱਕ ਸਭ ਤੋਂ ਵੱਧ ਫੇਮਸ ਹੈਗਾ ਯਾਨੀ ਕਿ ਗੁੜ ਵਾਲਾ ਲਸਣ ਦਾ ਅਚਾਰ।
ਅੱਛਾ, ਲਸਣ ਦਾ ਅਚਾਰ ਹੈ ਜੀ।
ਹਾਂਜੀ, ਇਹਦੀ ਖਾਸੀਅਤ ਇਹ ਹੈ ਵੀ ਇਹਦੀ ਸਮੈਲ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ ਬਿਲਕੁਲ। ਤੇ ਜਿੰਨਾ ਹੁਣ ਇਹ ਇੱਕ ਸਾਲ ਪੁਰਾਣਾ ਦੇਖੋ ਇਹ, ਤੇ ਜਿੰਨਾ ਇਹ ਹੋਰ ਪੁਰਾਣਾ ਹੋਈ ਜਾਊਗਾ ਨਾ, ਇਹ ਨਿੰਬੂ ਦੀ ਤਰ੍ਹਾਂ ਹੋਰ ਦਵਾਈ ਬਣੀ ਜਾਊਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬੱਚੇ ਨੂੰ ਜਾਣੀ ਕਿ ਬਹੁਤ ਜ਼ਿਆਦਾ ਨਹੀਂ, ਬੱਚੇ ਖਾਂਦੇ ਨਹੀਂ ਹੁੰਦੇ, ਬੱਚੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਸਵਾਦਿਸ਼ਟ ਹੀ ਇੰਨਾ ਬਣਾਇਆ ਅਸੀਂ ਇਹਨੂੰ।
ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਕੱਚੀ ਹਲਦੀ ਦਾ ਅਚਾਰ ਹੈ। ਕੱਚੀ ਹਲਦੀ ਦੇ ਗੁਣ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੈ, ਤੇ ਪਰ ਆਪਾਂ ਖਾ ਨਹੀਂ ਪਾਉਂਦੇ।
ਹਾਂਜੀ।
ਅਸੀਂ ਇਹਨੂੰ ਇੱਕ ਸਵਾਦ ਬਣਾਇਆ, ਇਹਦਾ ਟੇਸਟ ਬਣਾਇਆ ਜਿਹੜਾ ਲੋਕਾਂ ਨੂੰ ਬਹੁਤ ਕਾਫੀ ਜ਼ਿਆਦਾ ਪਸੰਦ ਆ ਰਿਹਾ, ਤੇ ਲੋਕ ਇਹਨੂੰ ਖਾ ਕੇ ਤੰਦਰੁਸਤ ਵੀ ਹੋ ਰਹੇ ਨੇ।
ਹਾਂ। ਠੀਕ ਹੈ ਜੀ। ਠੀਕ। ਠੀਕ ਹੈ ਜੀ।
ਤੇ ਜਿਵੇਂ ਹੁਣ ਤੁੱਕਿਆਂ ਦਾ ਅਚਾਰ, ਕਿੱਕਰ ਦੇ ਤੁੱਕੇ ਆਪਣੇ ਪੰਜਾਬ ਦੇ ਵਿੱਚ ਤਾਂ ਤਕਰੀਬਨ ਗਾਇਬ ਹੈਗੇ ਨੇਗੇ, ਜਿਹੜੇ ਜਾਣੀ ਕਿ ਬੈ ਦੇ ਰੋਗਾਂ ਵਾਸਤੇ ਇੱਕ ਰਾਮਬਾਣ ਮੰਨੇ ਹੋਏ ਸੀਗੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਜਿਵੇਂ ਅੱਜ ਕੱਲ੍ਹ ਗੋਡੇ ਦੁਖਦੇ ਨੇ ਬੈ ਦੇ ਨਾਲ, ਅੱਡੀਆਂ 'ਚ ਦਰਦ ਹੁੰਦਾ ਇਸ ਤਰ੍ਹਾਂ ਦਾ, ਉਹ ਜਾਣੀ ਕਿ ਆਪਣਾ ਤੁੱਕਿਆਂ ਦਾ ਅਚਾਰ ਆਪਣੇ ਲਵੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵਧੀਆ ਇਹਨੂੰ ਇੱਕ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ, ਕੋਈ ਜ਼ਿਆਦਾ ਖੱਟਾ ਨਹੀਂ ਹੈਗਾ, ਬੜੇ ਸਵਾਦ ਨਾਲ ਖਾ ਸਕਦਾ ਬੰਦਾ ਇਹਨੂੰ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਡੇਲਿਆਂ ਦਾ, ਛੋਟੇ ਕਰੇਲਿਆਂ ਦਾ ਅਚਾਰ ਹੁੰਦਾ ਸਾਡੇ ਲਵੇ।
ਹਾਂਜੀ।
ਜਿਵੇਂ ਕਈ ਤਰ੍ਹਾਂ ਦੇ ਅਸੀਂ ਮਸਾਲੇ, ਸਾਡਾ ਲੱਸੀ ਮਸਾਲੇ ਦੇ ਵਿੱਚ ਅਸੀਂ ਨੇ ਸਹੰਜਣਾ ਪਾਊਡਰ ਤੇ ਪੁਦੀਨਾ ਪਾਊਡਰ ਸਪੈਸ਼ਲ ਐਡ ਕੀਤਾ ਹੋਇਆ, ਜਿਹੜੇ ਜਾਣੀ ਕਿ ਆਪਾਂ ਨੂੰ ਅੱਜ ਕੱਲ੍ਹ ਖੁਰਾਕ ਤੱਤਾਂ ਦੀ ਲੋੜ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਉਹਨੂੰ ਇੱਕ ਸਵਾਦ ਵੀ ਬਣਾਤਾ, ਨਾਲ ਸਿਹਤ ਵੀ ਬਣਾਤੀ।
ਹਾਂਜੀ।
ਸਾਰਾ ਆਪਣਾ ਇੱਕ ਜਿਹੜਾ ਹੈਗਾ ਫੋਕਸ ਹੈ ਇਹੀ ਹੈ ਵੀ ਲੋਕਾਂ ਨੂੰ ਸਿਹਤ ਵੀ ਮਿਲੇ ਤੇ ਸਵਾਦ ਵੀ।
ਠੀਕ ਹੈ। ਤੇ ਸਵਾਦ ਵੀ ਮਿਲੇ। ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਸਾਰੇ ਇੱਥੇ ਅਚਾਰ ਜਿਵੇਂ ਜਾਣਕਾਰੀ ਆਪਾਂ ਨੂੰ ਦਿੱਤੀ ਹੈ ਨਾ, ਤੇ ਐਵੇਂ ਦੇ ਸਾਰੇ ਕਈ ਤਰੀਕਿਆਂ ਦੇ ਅਚਾਰ ਇੱਥੋਂ ਜਿਹੜੇ ਮਿਲ ਜਾਣਗੇ ਤੁਹਾਨੂੰ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਤੁਹਾਨੂੰ ਦਿਖਾਉਣੇ ਆਗੇ ਜਾ ਕੇ ਸਟਾਲ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਤੇ ਇਹ ਸਾਰੀ ਆਪਾਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਤੇ ਹੁਣ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਣੇ ਆ ਇੱਧਰ ਵੀ ਕੁਛ ਕੁ ਸਟਾਲਸ ਜਿਹੜੀਆਂ ਲੱਗੀਆਂ ਹੋਈਆਂ ਨੇ, ਬਾਈ ਹੋਣੀਆਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਇਹ ਕਾਹਦੀ ਸਟਾਲ ਹੈ, ਕੀ ਕੀ ਹੁੰਦਾ ਬਾਈ ਹੋਣੀਆਂ ਕੋਲ। ਤੇ ਹਾਂਜੀ ਬਾਈ, ਕਿਹੜੀਆਂ ਕਿਹੜੀਆਂ ਦਵਾਈਆਂ ਹੁੰਦੀਆਂ ਨੇ ਆਪਣੇ ਕੋਲ?
ਆਪਣੇ ਕੋਲੇ ਜੀ ਬੀਪੀ ਦੀ, ਸ਼ੂਗਰ ਦੀ, ਗੋਡੇ ਮੋਢਿਆਂ ਦਾ ਦਰਦ ਹੋਵੇ, ਸਰਵਾਈਕਲ ਹੈ, ਕੋਈ ਬੈਕ ਪੇਨ ਹੈ, ਜਿੱਦਾਂ ਅੱਜ ਕੱਲ੍ਹ ਲੇਡੀਜ਼ ਨੂੰ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਉਹਨਾਂ ਵਾਸਤੇ, ਕੋਈ ਪੁਰਾਣੀ ਨਸ ਬਲੋਕ ਹੈ, ਕੋਈ ਪੁਰਾਣਾ 10 ਸਾਲ ਪੁਰਾਣਾ ਦਰਦ ਹੈ, ਉਹਦੇ ਵਾਸਤੇ ਤੇਲ ਤਿਆਰ ਹੈ।
ਠੀਕ ਹੈ ਬਾਈ। ਠੀਕ ਹੈ ਜੀ। ਲਓ ਜੀ, ਐਵੇਂ ਬਾਈ ਹੋਣੀਆਂ ਕੋਲ ਇੱਥੇ ਸਾਰੇ ਤੇਲ ਨੇ ਹਨਾ, ਤੇ ਸਾਰੀਆਂ ਦਵਾਈਆਂ ਨੇ ਗੋਡਿਆਂ ਦੇ ਦਰਦ ਵਾਸਤੇ, ਤੇ ਇੱਥੇ ਸਾਰੇ ਪ੍ਰੋਡਕਟ ਇਹਨਾਂ ਨੇ ਆਪਦੇ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਐਵੇਂ ਸਾਰੀਆਂ ਸਟਾਲਸ ਇਹ ਕਿਸਾਨ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਖਾਣ ਪੀਣ ਦੇ ਸਮਾਨ ਵਾਲੇ ਨਾਲ ਨਾਲ ਦਵਾਈਆਂ ਵਾਲੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ। ਤੇ ਆਹ ਜਿਵੇਂ ਟਿੱਕੀ ਹੋ ਗਈ, ਬਾਕੀ ਹੋਰ ਦਿਖਾਉਣੇ ਅੱਗੇ ਜਾ ਕੇ ਤੁਹਾਨੂੰ ਸਟਾਲ। ਤੇ ਐਵੇਂ ਦੇ ਸਾਰੇ ਪ੍ਰੋਡਕਟ ਵੀ ਇੱਥੇ ਤਿਆਰ ਜਿਹੜੇ ਕਰਕੇ ਇਹ ਲੈ ਕੇ ਆਏ ਹੋਏ ਨੇ ਆਪਦੇ, ਦੇਖ ਸਕਦੇ ਹੋ ਤੁਸੀਂ।
ਪਿੰਡਾਂ ਦੇ ਵਿੱਚੋਂ ਦੂਰੋਂ ਦੂਰੋਂ ਪਹੁੰਚੇ ਨੇ ਇਹ ਆਪਣੀਆਂ ਸਟਾਲਾਂ ਲਾ ਕੇ। ਇਹ ਸਾਰੇ ਆਪਦੇ ਦੇਸੀ ਚੀਜ਼ਾਂ ਜਿਹੜੀਆਂ ਤਿਆਰ ਕਰਦੇ ਨੇ ਹਨਾ, ਦੇਸੀ ਤਰੀਕਿਆਂ ਦੇ ਨਾਲ, ਜਿਹੜੀਆਂ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਆਮ ਮਿਲਦੀਆਂ ਨਹੀਂ ਹੈਗੀਆਂ, ਉਹ ਸਾਰੇ ਆਪਦੇ ਇਹ ਪ੍ਰੋਡਕਟ ਬਣਾਉਂਦੇ ਨੇ, ਪ੍ਰੋਡਕਟ ਤਿਆਰ ਕਰਦੇ ਨੇ। ਦੇਖ ਸਕਦੇ ਹੋ ਐਵੇਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਹਾਂਜੀ, ਤੇ ਇੱਧਰ ਆ ਗਿਆ, ਇੱਥੇ ਬਾਈ ਹੋਣੀਆਂ ਤੋਂ ਜਾਣਕਾਰੀ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਬਾਈ ਆਪਣੇ ਕੋਲ?
ਭਾਈ, ਆਪਣੇ ਕੋਲ ਉੱਤਮ ਚੂਰਨ ਹੈ ਜੀ, ਬਹੁਤ ਫੇਮਸ ਹੈ ਪੰਜਾਬ 'ਚ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਰਿਜ਼ਲਟ ਵੀ ਮਿਲਦਾ।
ਠੀਕ ਹੈ ਜੀ, ਠੀਕ ਹੈ।
ਆਪਣੇ ਕੋਲ ਕਾਫੀ ਤਰ੍ਹਾਂ ਦੇ ਪ੍ਰੋਡਕਟ, ਪੇਨ ਆਇਲ ਹੈ, ਆਈ ਡ੍ਰੌਪਸ ਹੈ, ਦੰਦਾਂ ਵਾਸਤੇ ਮੰਜਨ ਹੁੰਦਾ ਹੈ, ਆਯੁਰਵੈਦਿਕ ਹਰਬਲ ਜੀ।
ਠੀਕ ਹੈ ਜੀ, ਠੀਕ। ਠੀਕ ਹੈ ਜੀ, ਠੀਕ। ਠੀਕ ਹੈ ਜੀ। ਇਹ ਸਾਰੀਆਂ ਆਯੁਰਵੈਦਿਕ ਚੀਜ਼ਾਂ ਨੇ, ਜਿਵੇਂ ਉੱਤਮ ਚੂਰਨ ਹਨਾ ਦੱਸਿਆ ਬਾਈ ਹੋਣੀਆਂ ਨੇ, ਤੇ ਐਵੇਂ ਦਵਾਈਆਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਤੇ ਕੁਛ ਆ ਬਾਈ ਹੋਣੀਆਂ ਦੇ ਇੱਥੇ ਹੋਰ ਪ੍ਰੋਡਕਟ ਨੇਗੇ। ਤੇ ਆਹ ਪੇਨ ਵਾਲਾ ਆਇਲ ਆ ਗਿਆ ਹਨਾ, ਜਿਵੇਂ ਤੇਲ ਆ ਗਿਆ ਦਰਦ ਵਾਸਤੇ, ਜੇ ਦਰਦ ਹੁੰਦਾ ਐਵੇਂ ਦੇ ਤੇਲ ਵੀ ਇੱਥੋਂ ਜਿਹੜੇ ਤੁਹਾਨੂੰ ਮਿਲ ਜਾਣਗੇ। ਤੇ ਹੋਰ ਦਵਾਈਆਂ ਬਾਈ ਹੋਣੀਆਂ ਨੇ ਆਪਦੀਆਂ ਇੱਥੇ ਜਿਹੜੀਆਂ ਡਿਸਪਲੇ ਕੀਤੀਆਂ ਹੋਈਆਂ ਨੇ, ਲਾਈਆਂ ਹੋਈਆਂ ਨੇ ਹਨਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਆਪਦੀਆਂ ਫਰਮਾਂ, ਇਹ ਸਾਰੇ ਬਾਈ ਪਹੁੰਚੇ ਹੋਏ ਨੇ ਆਪਦੀ ਚੀਜ਼ਾਂ ਲੈ ਕੇ। ਤੇ ਇੱਧਰ ਆਹ ਸਟਾਲ ਤੇ ਵੀ ਆਪਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਹੋਰ ਕਿਵੇਂ ਹੋ ਬਾਈ, ਠੀਕ ਠਾਕ?
ਠੀਕ ਠਾਕ ਜੀ।
ਹਾਂਜੀ, ਤੇ ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਹੋ ਅੱਜ?
ਭਾਈ ਮੇਨ ਲੀਵਰ ਦਾ ਹੀ ਹੈ ਜੀ ਆਪਣੇ ਕੋਲ।
ਅੱਛਾ, ਠੀਕ ਹੈ ਜੀ,
ਇੱਕ ਜਿਵੇਂ ਅਸੀਂ ਆਰਗੈਨਿਕ ਕਰ 3-4 ਸਾਲ ਹੋ ਗਏ, ਅਸਲ ਨਾ ਸਮਾਜ ਦੇ ਵਿੱਚ ਦਿੱਕਤ ਕਿਹੜੀ ਚੀਜ਼ ਦੀ ਆ ਰਹੀ ਹੈ, ਲੋਕ ਆਰਗੈਨਿਕ ਵੀ ਖਾਈ ਜਾਂਦੇ ਨੇ, ਸਭ ਦਵਾਈਆਂ ਵੀ ਖਾਈ ਜਾਂਦੇ ਨੇ।
ਠੀਕ ਹੈ ਜੀ।
ਅਸੀਂ ਕਹਿੰਦੇ ਵੀ ਆਰਗੈਨਿਕ ਤਾਂ ਖਾਓ ਜੇ ਉਹਦੀ ਦਵਾਈਆਂ ਦਾ ਖਾਤਮਾ ਹੋਵੇ। ਹੁਣ ਪ੍ਰੋਬਲਮ ਕੀ ਹੈ ਲੋਕਾਂ ਦੀ, 80% ਲੋਕ ਖਾਣਾ ਖਾਂਦੇ ਨੇ, ਖਾਣਾ ਖਾਣ ਤੋਂ ਬਾਅਦ ਉਹਨਾਂ ਦੇ ਖਾਣਾ ਸੜਦਾ, ਹਜਮ ਨਹੀਂ ਹੁੰਦਾ।
ਹਾਂਜੀ ਹਾਂਜੀ, ਠੀਕ ਹੈ ਬਾਈ।
ਜਦੋਂ ਉਹਦਾ ਪੇਟ 1.5 ਘੰਟੇ 'ਚ ਖਾਲੀ ਹੋ ਗਿਆ ਤਾਂ ਉਹ ਹਜਮ ਹੋ ਗਿਆ, ਵਰਤ ਲਿਆ ਬੋਡੀ ਨੇ।
ਹਾਂਜੀ
ਰੋਟੀ 9 ਵਜੇ ਖਾਧੀ, 4 ਘੰਟੇ ਹਜਮ ਨਹੀਂ ਹੋਇਆ, ਉਹ ਸੜ ਗਿਆ।
ਹਾਂਜੀ,
ਹੁਣ ਜਦੋਂ ਸੜ ਗਿਆ ਤਾਂ ਉਹ ਟੌਕਸਿਨ ਬਣ ਗਿਆ, ਜ਼ਹਿਰ ਬਣ ਗਈ, ਉਹ ਜੜ ਰੱਖੀ ਗਈ ਬਿਮਾਰੀ। ਇਹ ਚੀਜ਼ ਨੂੰ ਦੇਖਦੇ ਹੋ ਕਾਰਨ ਕੀ ਹੈ ਉਹਦਾ ਸੜਨ ਦਾ?
ਠੀਕ ਹੈ ਜੀ।
ਕਾਰਨ ਹੈਗਾ ਗਰਮਾਇਸ਼, ਗਰਮੀ।
ਹਾਂਜੀ ਹਾਂਜੀ
ਗਰਮੀ ਕਿਉਂਕਿ ਜਿੰਨੇ ਵੀ ਮੈਨ ਮੇਡ ਪ੍ਰੋਡਕਟ ਨੇ, ਜਿੰਨੇ ਵੀ ਕੈਮੀਕਲ ਆਪਾਂ ਕਹੇ, ਉਹ ਗਰਮਾਇਸ਼ ਕਰਦੇ ਆ।
ਹਾਂਜੀ ਬਾਈ।
ਸੋ ਅਸੀਂ ਉਹ ਚੀਜ਼ ਨੂੰ ਦੇਖਦੇ ਹੋਏ ਆਲੂ ਬੁਖਾਰਾ, ਇਹ ਆ ਬਹੁਤ ਪੁਰਾਣਾ ਫਾਰਮੂਲਾ ਇਹ ਜੀ, ਭੂਮੀ ਆਮਲਾ ਹੋ ਗਈ, ਮਿਸ਼ਰੀ ਹੋ ਗਈ, ਕੁਟਕੀ ਹੋ ਗਈ, ਇਮਲੀ ਹੋ ਗਈ।
ਹਾਂਜੀ, ਠੀਕ ਹੈ ਜੀ,
ਇਹਨੂੰ ਮਤਲਬ ਕਿ ਅਸੀਂ ਦੇਸੀ ਯੂਜ਼ ਕਰਦੇ ਹਾਂ।
ਠੀਕ ਹੈ ਜੀ।
ਇੱਕ ਆਲੂ ਬੁਖਾਰਾ ਆਉਂਦਾ 2-2.5 ਸਾਲ ਚ ਫਲ ਦੇ ਦਿੰਦਾ, ਇੱਕ ਹੁੰਦਾ ਦੇਸੀ, ਉਹ ਦਿੰਦਾ 8-9 ਸਾਲਾਂ ਚ ਫਲ।
ਹਾਂਜੀ,
ਹੁਣ ਦੇਸੀ ਚ ਕੀ ਗੁਣ ਹੈ?
ਠੀਕ ਹੈ,
ਉਹਨੂੰ ਬੀਜ ਨੂੰ ਕਿਤੇ ਵੀ ਤੁਸੀਂ ਦੇਖਦੇ ਹੋ, ਇੱਕ ਆਲੂ ਬੁਖਾਰਾ ਹਜ਼ਾਰੋਂ ਆਲੂ ਬੁਖਾਰੇ ਪੈਦਾ ਕਰ ਦੂ ਅੱਗੇ, ਰੀਪਰੋਡਿਊਸ ਕਰਦਾ, ਜਿਵੇਂ ਤੁਸੀਂ ਆਪਦੇ ਬੱਚੇ ਨੂੰ ਪੈਦਾ ਕਰਦੇ ਹੋ।
ਠੀਕ ਠੀਕ ਹੈ ਜੀ, ਰੀਪ੍ਰੋਡਿਊਸ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਇਹ ਸਹੀ ਆਰਗੈਨਿਕ। ਹੁਣ ਬਹੁਤ ਲੋਕ ਆਰਗੈਨਿਕ ਕਰੀ ਜਾਂਦੇ ਨੇ, ਉਹ ਡੈੱਡ ਫੂਡ ਹੈ, ਉਹ ਲਿਵਿੰਗ ਹੈ ਹੀ ਨਹੀਂ, ਰੀਪਰੋਡਿਊਸ ਹੀ ਨਹੀਂ ਕਰਦਾ ਆਪਦੇ ਆਪ ਨੂੰ।
ਹਾਂਜੀ ਹਾਂਜੀ ਹਾਂਜੀ
ਜਿਹੜੀ ਚੀਜ਼ ਰੀਪਰੋਡਿਊਸ ਕਰਦੀ ਹੈ, ਲਿਵਿੰਗ ਹੈ, ਤੁਹਾਡਾ ਲੀਵਰ ਉਹਨੂੰ ਆਪੇ ਖਿੱਚ ਲੂਗਾ, ਤੇ ਜਿਹੜਾ ਕੈਮੀਕਲ ਹੈ ਡੈੱਡ ਫੂਡ, ਉਹਨੂੰ ਪਿੱਛੇ ਮਾਰੂ, ਖਿੱਚਦਾ ਨਹੀਂ।
ਹਾਂਜੀ, ਠੀਕ ਹੈ ਜੀ।
ਹੁਣ ਜਦੋਂ ਲੀਵਰ ਨੇ ਇਹ ਹੁਣ ਆਹ ਚੀਜ਼ ਯੂਜ਼ ਕਰ ਲਿਆ, ਖਿੱਚ ਲਿਆ, ਖਿੱਚ ਕੇ ਹੁਣ ਜਿਹੜੀ ਲਿਵਿੰਗ ਚੀਜ਼ ਹੈ ਇਹਦੇ ਉੱਤੇ ਐਡਰੈਸ ਲਿਖਿਆ ਹੁੰਦਾ ਹੈ ਕੁਦਰਤ ਦੀ ਚੀਜ਼ ਦਾ, ਉਹ ਲੀਵਰ ਖਿੱਚ ਕੇ, ਜਿਵੇਂ ਹੁਣ ਕੈਲਸ਼ੀਅਮ ਦੀ ਉਦਾਹਰਨ ਲਾ ਲਓ, ਤੁਸੀਂ ਕੈਲਸ਼ੀਅਮ ਵੀ ਖਾ ਰਹੇ ਕੈਲਸ਼ੀਅਮ ਦੀ ਤੁਹਾਡੇ ਦੰਦਾਂ ਤੇ ਹੱਡਾਂ 'ਚ ਹੈ, ਲੀਵਰ ਖਿੱਚ ਲੂਗਾ।
ਹਾਂਜੀ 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 ਹਾਂਜੀ। ਹਾਂਜੀ। ਠੀਕ ਹੈ ਜੀ।
ਲਿਵਿੰਗ ਕੈਲਸ਼ੀਅਮ ਜਿਹੜਾ ਜ਼ਮੀਨ ਤੋਂ ਆਇਆ ਪਲਾਂਟ ਬੇਸਡ, ਉਹਨੂੰ ਖਿੱਚ ਕੇ ਤੁਹਾਡੇ ਦੰਦਾਂ 'ਚ ਪਹੁੰਚਾ ਦੂ, ਹੱਡਾਂ 'ਚ। ਢਿੱਡ ਖਾਲੀ ਹੋ ਗਿਆ, ਦੰਦ ਨੂੰ ਤਾਕਤ ਮਿਲ ਗਈ, ਹੱਡ ਨੂੰ ਤਾਕਤ ਮਿਲ ਗਈ, ਬਾਡੀ ਐਕਟਿਵ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੁਸੀਂ ਡੈਡ ਕੈਲਸ਼ੀਅਮ ਖਾ ਲਓ, ਉਹਨੂੰ ਲੀਵਰ ਸਮਝਦੇ ਨਹੀਂ ਹੈਗਾ ਗੋਲੀਆਂ ਵਾਲਾ ਕੀ ਕਰਨਾ, ਉਹਨੂੰ ਖੂਨ 'ਚ ਮਾਰਦਾ ਉਹ।
ਹਾਂਜੀ। ਹਾਂਜੀ।
ਖੂਨ 'ਚ ਤਾਂ ਕੈਲਸ਼ੀਅਮ ਦੀ ਜ਼ਰੂਰਤ ਹੀ ਨਹੀਂ, ਉਹ ਹਾਰਟ ਅਟੈਕ ਦਾ ਕਾਰਨ ਬਣ ਜਾਂਦਾ।
ਹਾਂਜੀ।
ਹੁਣ WHO report ਵੀ ਆਈ ਸੀ, ਉਹ ਕਹਿੰਦੇ ਹਾਰਟ ਅਟੈਕ ਦਾ ਕਾਰਨ ਹੀ ਓਵਰ ਕੈਲਸ਼ੀਅਮ ਹੈ।
ਹਾਂਜੀ।
ਸੋ ਤਾਂ ਕਰਕੇ ਅਸੀਂ ਦੇਖਦੇ ਹੋਏ ਲੀਵਰ ਦਾ ਬਣਾਇਆ ਜੀ ਪ੍ਰੋਡਕਟ, ਇੱਕ ਅਸੀਂ ਆ ਮਰਦਾਨਗੀ ਦਾ ਬਣਾਇਆ ਜੀ ਇਹ, ਠੀਕ ਹੈ ਜੀ।
ਠੀਕ ਹੈ ਜੀ।
ਇਹ ਬਹੁਤ ਦਿੱਕਤ ਆ ਸਮਾਜ ਦੇ ਵਿੱਚ। ਇਹ ਅਸੀਂ ਕੀ ਹੈ, ਘਰ ਦੇ ਸਾਡੇ ਛੋਲੇ ਹੁੰਦੇ ਨੇ ਜੀ, ਘਰ ਦੀ ਸਾਡੀ ਮੂੰਗ ਦਾਲ ਹੁੰਦੀ ਹੈ ਜੀ ਆਪਦੀ, ਉਹਦੇ ਵਿੱਚ ਅਸੀਂ ਅਸ਼ਵਗੰਧਾ, ਸਫੇਦ ਮੂਸਲੀ, ਇਹ ਚੀਜ਼ਾਂ ਪਾ ਕੇ ਵੀ ਬੱਚਿਆਂ ਦਾ ਜਿਹੜੇ ਜਵਾਨ ਮੁੰਡੇ ਨੇ ਉਹਨਾਂ ਦਾ।
ਹਾਂਜੀ। ਹਾਂਜੀ। ਹਾਂਜੀ।
ਸੋ ਇੱਕ ਅਸੀਂ ਆ ਪ੍ਰੋਟੀਨ ਦੀ ਬਹੁਤ ਦਿੱਕਤ ਹੈ, ਬੱਚਿਆਂ ਦੀ ਗਰੋਥ ਹੀ ਨਹੀਂ ਹੋ ਰਹੀ।
ਹਾਂਜੀ। ਹਾਂਜੀ। ਹਾਂਜੀ।
ਕਿਉਂ ਨਹੀਂ ਹੋ ਰਹੀ?
ਹਾਂਜੀ।
ਪ੍ਰੋਟੀਨ ਨਹੀਂ ਮਿਲਦਾ, ਲਿਵਿੰਗ ਪ੍ਰੋਟੀਨ ਨਹੀਂ ਮਿਲਦਾ।
ਹਾਂਜੀ ਬਾਈ। ਹੂੰ ਹੂੰ ਹੂੰ।
ਲਿਵਿੰਗ ਪ੍ਰੋਟੀਨ ਦਾ ਮਤਲਬ ਕਿ ਜਿਹੜਾ ਜ਼ਮੀਨ, ਮੇਰਾ ਬ੍ਰਾਂਡ ਦਾ ਨਾਮ ਵੀ ਗਰੋ ਲਿਵਿੰਗ ਹੈ ਬਾਈ ਜੋਲੀ, ਮਤਲਬ ਕਿ ਲਿਵਿੰਗ ਆਪਣੀ ਬਾਡੀ ਹੈ, ਲਿਵਿੰਗ ਖਾਓਗੇ ਲਿਵਿੰਗ ਵਾਲੇ ਪਾਸੇ ਜਾਓਗੇ, ਡੈੱਡ ਖਾਓਗੇ ਡੈੱਡ ਵਾਲੇ ਪਾਸੇ ਜਾਓਗੇ।
ਹਾਂਜੀ। ਠੀਕ। ਡੈਡ ਵਾਲੇ ਪਾਸੇ ਜਾਵਾਂਗੇ।
ਪਰ ਲਿਵਿੰਗ ਦਾ ਦਿੱਕਤ ਕਿੱਥੇ ਹੈ ਕਿ ਲਿਵਿੰਗ ਚੀਜ਼ 8-8 10-10 ਸਾਲ ਲੈਂਦੀ ਹੈ, ਹਾਈਬ੍ਰਿਡ ਚੀਜ਼ ਡੈੱਡ ਚੀਜ਼ 2 ਸਾਲ ਲੈਂਦੀ ਹੈ।
ਹਾਂਜੀ।
ਅਗਲਾ ਕਹਿੰਦਾ ਵੀ ਜਿਹੜੀ ਚੀਜ਼ ਹੁਣ 10 ਸਾਲ 'ਚ ਤਿਆਰ ਹੋਣੀ ਹੈ, ਉਹ 2 ਸਾਲ ਤੁਸੀਂ ਕਿਵੇਂ ਤਿਆਰ ਕਰ ਦੋਗੇ?
ਹਾਂਜੀ ਬਾਈ।
ਪਰ ਵਿਗਿਆਨ ਨੇ ਕਰਤੀ, ਉਹਦਾ ਖਾਣ ਦਾ ਫਾਇਦਾ ਨਹੀਂ।
ਫਾਇਦਾ ਨਹੀਂ ਹੈਗਾ।
ਤੁਸੀਂ ਵੀ ਸਬਜ਼ੀਆਂ ਨਾ ਖਾਇਆ ਕਰੋ। ਜਿਹੜਾ ਕੱਦੂ ਦੇਸੀ ਕੱਦੂ ਹੈ, ਹੁਣ ਪੁਰਾਣੇ ਬਜ਼ੁਰਗਾਂ ਨੂੰ ਏਸੀ ਦੀ ਲੋੜ ਨਹੀਂ ਪੈਂਦੀ ਸੀ।
ਹਾਂਜੀ।
ਕਿਉਂ ਨਹੀਂ ਪੈਂਦੀ ਸੀ? ਉਹਨਾਂ ਅੰਦਰੋਂ ਗਰਮੀ ਨਿਕਲ ਜਾਂਦੀ ਸੀ।
ਹਾਂਜੀ।
ਉਹ ਕਿਉਂ? ਦੇਸੀ ਹੁੰਦੇ। ਤਾਂ ਕਰਕੇ ਅਸੀਂ ਫਿਰ ਆਹ ਸ਼ੂਗਰ ਦਾ ਬਣਾਇਆ ਜੀ ਔਲੇ ਤੋਂ।
ਹੂੰ ਹੂੰ ਹੂੰ।
ਇੱਕ ਅਸੀਂ ਆਹ ਹਾਜ਼ਮੇ ਵਾਸਤੇ ਹੈ ਜੀ ਇਹ, ਇਹਦੇ ਵਿੱਚ ਆਲੂ ਬੁਖਾਰਾ ਹੁੰਦਾ ਹੈ ਜੀ, ਔਲਾ ਹੁੰਦਾ ਹੈ ਜੀ।
ਹਾਂਜੀ।
ਹੁਣ ਜਿਹੜਾ ਔਲਾ ਆਪਣਾ 10 ਸਾਲ ਦਾ ਦੇਸੀ ਔਲਾ ਹੈ, ਇਹ ਖਿੱਚ ਲੈਂਦਾ ਇਹ ਅੰਦਰੋਂ ਆਪਣੇ ਜਿਹੜਾ ਲੌਲਾ, ਜਿੱਥੇ ਵੀ ਤੁਹਾਡੇ ਵਾਲ ਝੜਨੇ ਜਾਂ ਕਿਵੇਂ ਸਿਆਣੇ ਦਾ ਕਿਸੇ ਟੌਲ ਦਾ ਖਾਦਾ ਬਾਅਦ ਚ ਪਤਾ ਲੱਗਦਾ।
ਠੀਕ। ਠੀਕ ਹੈ ਜੀ। ਹਾਂਜੀ। ਹਾਂਜੀ।
ਇਹ ਚੀਜ਼ਾਂ ਤੁਸੀਂ ਬਾਡੀ ਦੇ ਵਿੱਚ ਇਹਦੀ 5 ml ਪਾ ਲਓ, 365 ਦਿਨ ਪਾ ਦਿਓ, ਤੁਹਾਨੂੰ 1-2 ਰੁਪਏ ਦਾ ਖਰਚਾ ਪਊਗਾ, ਪਰ ਇਹ 2 ਰੁਪਏ ਨਹੀਂ ਪਤਾ ਤੁਹਾਡਾ 10 ਲੱਖ, 20 ਲੱਖ, 50 ਲੱਖ ਤੁਹਾਡੀ ਜ਼ਿੰਦਗੀ ਬਚਾ ਰਿਹਾ ਇਹ ਚੀਜ਼ ਕਰਕੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਬਾਕੀ ਜਿਹੜਾ ਆਪਣੇ ਜੱਟ ਜ਼ਿਮੀਂਦਾਰ ਭਰਾ ਨੇ ਬਾਈ, ਇਹਨਾਂ ਨੂੰ ਮੈਂ ਖਾਸ ਕਰਕੇ ਰਿਕੁਐਸਟ ਕਰਦਾ, ਚਲੋ ਪ੍ਰੋਡਕਟ ਦਾ ਛੱਡੋ, ਵੀ ਆਪਣੇ ਜੱਟ ਕੌਮ ਦੀ ਐਕਸਪਾਇਰੀ ਡੇਟ ਬਹੁਤ ਲਵੇ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਂਜੀ।
ਤਾਂ ਕਰਕੇ ਤੁਸੀਂ ਖੇਤਾਂ 'ਚ ਆਪਦੀਆਂ ਸਬਜ਼ੀਆਂ ਕਰੋ, ਆਪਦੇ ਘਰੇ ਆਪਦਾ ਪੈਦਾ ਕਰੋ, ਆਪਦਾ ਖਾਓ।
ਹੂੰ।
ਜੇ ਕਿਸੇ ਬੰਦੇ ਨੂੰ ਲੀਵਰ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਇਹਦੀ ਆਉਂਦੀ ਹੈ, ਤਾਂ ਆਲੂ ਬੁਖਾਰਾ ਇਮਲੀ ਲੈ ਕੇ ਭਿਉਂ ਕੇ ਲਓ ਦੇਸੀ, ਉਹ ਤੁਹਾਨੂੰ ਮਹਿੰਗਾ ਪਊਗਾ, 600 ਰੁਪਏ ਕਿਲੋ ਆਉਂਦਾ ਪੰਸਾਰੀ ਤੋਂ, 1200-1300 ਪਊਗਾ।
ਠੀਕ ਹੈ।
ਇਹ ਸਾਡੇ ਵਾਲਾ ਚਲੋ 500 ਨੂੰ ਸਸਤਾ ਪੈ ਜਾਊਗਾ, ਠੀਕ ਹੈ।
ਠੀਕ ਹੈ ਜੀ।
ਜਾਂ ਕਿਸੇ ਨੂੰ ਤਾਕਤ ਦੀ, ਪ੍ਰੋਟੀਨ ਦੀ, ਮਰਦਾਨਗੀ ਦੀ ਲੋੜ ਹੈ, ਤਾਂ ਆਪਣਾ 98888 58528 ਨੰਬਰ ਹੈ ਜੀ ਆਪਣਾ, ਤੇ ਉਹਦੇ ਤੁਸੀਂ ਕਰਕੇ ਉਹ ਕਰ ਸਕਦੇ ਹੋ।
ਹਾਂਜੀ। ਹੂੰ। ਠੀਕ ਹੈ ਜੀ।
ਬਾਕੀ ਰਿਕੁਐਸਟ ਹੀ ਹੈ, ਲਿਵਿੰਗ ਚੀਜ਼ਾਂ ਖਾਓ, ਲਿਵਿੰਗ ਵਾਲੇ ਪਾਸੇ।
ਹਾਂਜੀ, ਲਿਵਿੰਗ ਵਾਲੇ ਪਾਸੇ ਲਓ।
Thank you.
ਲਓ ਜੀ, ਬਾਈ ਹੁਣੀਆਂ ਨੇ ਜਿਵੇਂ ਸਾਰੇ ਆਪਦੇ ਪ੍ਰੋਡਕਟ ਇੱਥੇ ਦਿਖਾਏ ਨੇ ਹਨਾ, ਤੇ ਐਵੇਂ ਇੱਥੇ ਦੇਸੀ ਤਰੀਕਿਆਂ ਨਾਲ ਪ੍ਰੋਡਕਟ ਤਿਆਰ ਕਰਦੇ ਨੇ। ਤੇ ਇੱਧਰ ਅੱਗੇ ਚੱਲਦੇ ਹਾਂ ਆਪਾਂ, ਸਟਾਲ ਦੇਖਦੇ ਹਾਂ, ਤੇ ਇੱਥੇ ਸਾਰੇ ਪ੍ਰੋਡਕਟ ਬਣੇ ਹੋਏ ਨੇ, ਸਾਰੀ ਇਹਨਾਂ ਤੋਂ ਜਾਣਕਾਰੀ ਜਿਹੜੀ ਲੈਂਦੇ ਆਂਗੇ ਆਪਾਂ। ਤੇ ਹਾਂਜੀ ਬਾਈ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਤੁਹਾਡੇ ਕੋਲ, ਦੱਸਿਓ ਆਪਣੇ।
ਇਹ ਆਪਣੇ ਕੋਲ ਵੀ ਸਾਰੇ ਆਰਗੈਨਿਕ ਪ੍ਰੋਡਕਟ ਨੇਗੇ ਤੇ ਅਸੀਂ ਜਿਵੇਂ ਦੇਸੀ ਸੀਡ ਤੇ ਵੀ ਕੰਮ ਕਰ ਰਹੇ ਹਾਂ, ਜਿਵੇਂ ਕਾਫੀ ਕਿਸਾਨ ਅਸੀਂ ਜੁੜ ਕੇ ਕੰਮ ਕਰ ਰਹੇ ਹਾਂ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਇਹ ਆਪਣੇ ਕੋਲ ਜਿਵੇਂ ਸਾਰੇ ਇਹ ਟੋਟਲੀ ਆਰਗੈਨਿਕ ਪ੍ਰੋਡਕਟ ਨੇ, ਜਿਵੇਂ ਗੁੜ ਪਾਰੇ ਬਣਾਏ ਹੋਏ ਨੇ, ਬੇਸਣ ਦੀ ਪਿੰਨੀ ਹੈ, ਮੱਠੀ ਹੈ, ਬਰਾਊਨ ਸ਼ੂਗਰ ਹੈਗੀ ਹੈ ਤੇ ਸੇਵੀਆਂ, ਸੌਂਫ, ਇਹ ਜੌਂ ਦਾ ਦਲੀਆ, ਇਹ ਕਣਕ ਦਾ ਦਲੀਆ।
ਠੀਕ ਹੈ ਜੀ। ਹਾਂਜੀ।
ਇਹ ਦਾਲਾਂ ਆ ਗਈਆਂ, ਹਲਦੀ, ਅੰਬ ਹਲਦੀ, ਅਲਸੀ, ਇਹ ਕੁਛ ਅਚਾਰ ਬਣਾਏ ਹੋਏ ਨੇ। ਜਿਹੜੇ ਇਹ ਅਚਾਰ ਨੇ ਆਪਣੇ, ਇਹ ਸਾਰੇ ਸਲੋ ਪ੍ਰੋਸੈਸ ਨਾਲ ਬਣੇ ਹੋਏ ਨੇ।
ਠੀਕ ਹੈ ਭੈਣ।
ਇਹਨਾਂ ਦੇ ਇਹ ਸਰੋਂ ਦੇ ਤੇਲ 'ਚ ਬਣੇ ਹੋਏ ਨੇ। ਜਿਹੜੇ ਮਸਾਲੇ ਨੇ ਜਿਵੇਂ ਇਹਦੇ 'ਚ, ਉਹ ਵੀ ਟੋਟਲੀ ਆਰਗੈਨਿਕ ਨੇ।
ਠੀਕ ਹੈ ਜੀ।
ਤੇ ਜਿਵੇਂ ਦੇਸੀ ਘਿਓ ਆ ਗਿਆ, ਤੇ ਇਹ ਵੀ ਸਾਰਾ ਅਸੀਂ ਕੋਲਡ ਪ੍ਰੋਸੈਸ ਨਾਲ ਬਣਾਉਂਦੇ ਹਾਂ ਮਿੱਟੀ ਦੇ ਭਾਂਡਿਆਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਭੈਣ।
ਬਾਕੀ ਅੰਬ ਦੀ ਚਟਨੀ ਤੇ ਇਹ ਨੈਚੁਰਲ ਸਾਬਣਾਂ ਬਣਾਈਆਂ ਹੋਈਆਂ ਨੇ ਤੇ ਫੇਸ ਪੈਕ ਬਣਾਇਆ ਹੋਇਆ ਹੈਗਾ।
ਠੀਕ ਹੈ ਜੀ।
ਤੇ ਇਹ ਅੱਗੇ ਜਿਵੇਂ ਦੇਸੀ ਕਣਕਾਂ, ਦੇਸੀ ਵੈਰਾਈਟੀਆਂ ਜਿਵੇਂ ਪੁਰਾਤਨ ਹੈਗੀਆਂ ਨੇਗੀਆਂ ਆਪਣੇ ਕੋਲ।
ਹਾਂਜੀ। ਠੀਕ ਹੈ ਭੈਣੇ।
ਤੇ ਇਹ ਸਰੋਂ ਦਾ ਤੇਲ ਆ ਗਿਆ। ਬਾਕੀ ਅੱਗੇ ਸੀਡ ਆ ਗਏ, ਸਾਰੇ ਦੇਸੀ ਸੀਡ ਨੇਗੇ।
ਠੀਕ ਹੈ ਜੀ।
ਬਾਕੀ ਇਹ ਬੀਜ।
ਤੇ ਕਿਹੜੇ ਕਿਹੜੇ ਸੀਡ ਨੇ ਬਾਈ ਆਪਣੇ ਕੋਲ?
ਆਪਣੇ ਕੋਲ ਵੀਰੇ ਤਕਰੀਬਨ ਸਾਰੀਆਂ ਫਸਲਾਂ ਦੇ ਬੀਜ ਹੈਗੇ ਨੇ ਦੇਸੀ 'ਚ।
ਹਾਂਜੀ।
ਲਸਣ 400 ਰੁਪਏ ਕਿਲੋ। ਸਬਜ਼ੀਆਂ ਦੇ ਵਿੱਚ ਆਪਣੇ ਕੋਲ ਤਕਰੀਬਨ 20-25 ਕਿਸਮਾਂ ਨੇ ਸਰਦੀਆਂ ਵਾਲੀਆਂ, ਉਵੇਂ ਹੀ ਗਰਮੀਆਂ 'ਚ ਨੇ 20-25, ਅਤੇ ਟੋਟਲ ਮੈਨੂੰ ਲੱਗਦਾ ਵੀ 70 ਤੋਂ 75 ਜਿਹੜੀਆਂ ਵਰਾਇਟੀਆਂ ਨੇਗੀਆਂ, ਫਸਲਾਂ ਨੇਗੀਆਂ, ਉਹਨਾਂ ਦੇ ਬੀਜ ਆਪਣੇ ਕੋਲ ਅਵੇਲੇਬਲ ਨੇ।
ਠੀਕ ਹੈ ਬਾਈ। ਹਾਂਜੀ। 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 ਠੀਕ ਹੈ ਜੀ।
ਬਾਜਰੇ, ਮੱਕੀ, ਕਣਕਾਂ, ਝੋਨੇ, ਮਤਲਬ ਜਿੰਨੀਆਂ ਵੀ ਆਪਣੀਆਂ ਫਸਲਾਂ ਲੱਗਦੀਆਂ ਨੇ ਪੰਜਾਬ 'ਚ, ਉਹਨਾਂ ਦੇ ਬੀਜ ਲਗਭਗ ਆਪਣੇ ਕੋਲ ਹੈਗੇ ਨੇ।
ਹਾਂਜੀ। ਠੀਕ ਹੈ ਜੀ।
ਇੱਕ ਦੋ ਦਾਲਾਂ 'ਚ ਨਹੀਂ ਹੈਗੇ, ਉਹ ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਹੈ ਵੀ ਉਹ ਵੀ ਪੂਰੇ ਕਰਾਂਗੇ।
ਹਾਂਜੀ। ਠੀਕ ਹੈ ਜੀ। ਲਓ ਜੀ, ਐਵੇਂ ਸਾਰੀਆਂ ਇੱਥੇ ਸਟਾਲ ਲੱਗੀਆਂ ਹੋਈਆਂ ਨੇ, ਜਿਵੇਂ ਬਾਈ ਹੋਣੀਆਂ ਨੇ ਜਾਣਕਾਰੀ ਦਿੱਤੀ ਹੈ। ਤੇ ਆਹ ਸਾਰਾ ਸਮਾਨ ਆਪਾਂ ਤੁਹਾਨੂੰ ਦਿਖਾਇਆ ਹੀ ਹੈ ਹਨਾ, ਜਿਹੜਾ ਔਰਗੈਨਿਕ ਤਰੀਕਿਆਂ ਨਾਲ ਇੱਥੇ ਤਿਆਰ ਹੁੰਦਾ। ਸ਼ੱਕਰ ਹੋ ਗਈ ਜਿਵੇਂ, ਤੇ ਹੋਰ ਸਾਰਾ ਸਮਾਨ ਬਣਿਆ ਹੋਇਆ ਘਰਾਂ ਦੇ ਵਿੱਚ। ਤੇ ਇੱਧਰ ਜਿਵੇਂ ਹਲਦੀ ਆ ਗਈ, ਇਹਨਾਂ ਤੋਂ ਆਪਾਂ ਜਾਣਕਾਰੀ ਜਿਹੜੀ ਲੈਂਦੇ ਹਾਂ। ਤੇ ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਆਪਣੇ ਕੋਲ?
ਸਰ, ਆਪਣੇ ਕੋਲ ਨਾ ਸਪੈਸ਼ਲ ਮੇਘਾਲਿਆ ਦੀ ਹਲਦੀ ਆ, ਲਕਾਡੋਂਗ ਨਸਲ ਆ।
ਠੀਕ ਹੈ ਜੀ।
ਇਹਦੇ ਵਿੱਚ ਆਮ ਹਲਦੀ ਨਾਲੋਂ ਕਰਕੂਮਿਨ ਲੈਵਲ ਜ਼ਿਆਦਾ ਵਾ ਤੇ ਇਹਦੇ ਬੈਨੀਫਿਟਸ ਵੀ ਕਾਫੀ ਨੇ।
ਠੀਕ ਹੈ ਜੀ।
ਅਗਰ ਆਪਾਂ ਗੂਗਲ 'ਤੇ ਚੈੱਕ ਕਰੀਏ ਲਕਾਡੋਂਗ ਨਸਲ ਬਾਰੇ ਤਾਂ ਬਹੁਤ ਵਧੀਆ ਵਾ ਇਹ ਆਪਣੇ ਸਰੀਰ ਲਈ, ਜੋੜਾਂ ਲਈ।
ਹਾਂਜੀ।
ਅਸੀਂ ਇਹਦੀ ਪੰਜੀਰੀ ਵੀ ਸਪੈਸ਼ਲ ਤਿਆਰ ਕੀਤੀ ਆ ਹਲਦੀ ਦੀ।
ਠੀਕ ਹੈ ਜੀ। ਇਹ ਹਲਦੀ ਦੀ ਪੰਜੀਰੀ ਹੈ ਜੀ? ਠੀਕ ਹੈ ਜੀ, ਠੀਕ ਹੈ। ਆਹ ਹਲਦੀ ਦੀ ਪੰਜੀਰੀ ਜਿਹੜੀ ਇੱਥੇ ਤਿਆਰ ਕੀਤੀ ਹੈ ਭੈਣ ਹੁਣੀ, ਜਿਵੇਂ ਦੱਸ ਰਹੇ ਨੇ ਆਪਾਂ ਨੂੰ।
ਇਹ ਸਾਰੀ ਚੀਜ਼ ਵਧੀਆ ਹੀ ਪਾਈ ਆ, ਬੈਸਟ ਕੁਆਲਿਟੀ ਦੀ। ਅਗਰ ਤੁਸੀਂ ਟੇਸਟ ਵੀ ਕਰਨਾ ਚਾਹੋ, ਕਰ ਸਕਦੇ ਹੋ।
ਹਾਂਜੀ। ਹਾਂਜੀ। ਇਹ ਹਲਦੀ ਦੀ ਪੰਜੀਰੀ ਜਿਹੜੀ ਭੈਣ ਹੁਣੀਆਂ ਨੇ ਬਣਾਈ ਹੈ, ਇਹ ਸਰੀਰ ਵਾਸਤੇ ਬਹੁਤ ਵਧੀਆ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਹਲਦੀ ਆਪਣੇ ਸਰੀਰ ਵਾਸਤੇ ਬਹੁਤ ਵਧੀਆ।
ਇਹਨੂੰ ਆਪਾਂ ਮੈਡੀਕਲ ਦੀ ਤਰ੍ਹਾਂ ਯੂਜ਼ ਕਰ ਸਕਦੇ ਹਾਂ ਜੋੜਾਂ ਦੀ ਤੇ ਹੱਡਾਂ ਦੇ ਜੋੜਾਂ ਲਈ।
ਠੀਕ ਹੈ ਜੀ।
ਇੱਕ ਡੇਲੀ ਸਵੇਰੇ ਚਮਚਾ ਦੁੱਧ ਨਾਲ, ਚਾਹੇ ਚਾਹ ਨਾਲ, ਜਿਹੜੀ ਚੀਜ਼ ਨਾਲ ਮਰਜ਼ੀ ਲੈ ਲਓ।
ਠੀਕ ਹੈ ਜੀ, ਠੀਕ ਹੈ। ਲਓ ਜੀ, ਐਵੇਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਦੂਰੋਂ ਦੂਰੋਂ ਪਹੁੰਚੇ ਹੋਏ ਨੇ ਸਾਰੇ ਆਪਦੀਆਂ ਸਟਾਲਾਂ ਲੈ ਕੇ। ਤੇ ਜਿਵੇਂ ਇੱਧਰ ਸ਼ਹਿਦ ਵਾਲਿਆਂ ਦੀ ਸਟਾਲ ਆ ਗਈ, ਤੇ ਇਹਨਾਂ ਤੋਂ ਆਪਾਂ ਜਾਣਕਾਰੀ ਜਿਹੜੀ ਲਵਾਂਗੇ। ਹਾਂਜੀ ਬਾਈ, ਕੀ ਹਾਲ ਹੈ?
ਵਧੀਆ ਸਰ, ਵਧੀਆ।
ਹਾਂਜੀ ਬਾਈ, ਸ਼ਹਿਦ ਆ ਤੁਹਾਡੇ ਕੋਲ?
ਹਾਂ, ਸ਼ਹਿਦ ਜੀ ਆਪਣਾ, ਇਹ ਮਲਟੀ ਦਾ ਸ਼ਹਿਦ ਹੈ ਵੀਰੇ, ਆਪਣੇ ਬਾਕਸਸ ਹੈ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ, ਆਪਣੇ ਫਾਰਮ ਹੈ।
ਠੀਕ ਹੈ ਜੀ। ਕਿੱਥੋਂ ਆਏ ਹੋ ਬਾਈ ਤੁਸੀਂ?
ਵੀਰੇ, ਆਪਾਂ ਲੋਕਲ ਹੀ ਹੈ, ਰਾਜਪੁਰਾ ਤੋਂ।
ਅੱਛਾ, ਰਾਜਪੁਰੇ ਤੋਂ ਹੀ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਈ ਹੁਣੀ ਰਾਜਪੁਰੇ ਤੋਂ ਹੀ ਨੇ, ਆਪਦਾ ਸ਼ਹਿਦ ਲੈ ਕੇ ਆਏ ਨੇ ਤੇ ਆਪ ਇਹ ਸ਼ਹਿਦ ਤਿਆਰ ਕਰਦੇ ਨੇ। ਸਾਰੇ ਪ੍ਰੋਡਕਟ ਇਸ ਤਰ੍ਹਾਂ ਕਿਸਾਨ ਮੇਲੇ ਦੇ ਵਿੱਚ ਲੈ ਕੇ ਪਹੁੰਚੇ ਹੋਏ ਨੇ। ਜਿਵੇਂ ਆਪਾਂ ਤੁਹਾਨੂੰ ਸਟਾਲਾਂ ਸਾਰੀਆਂ ਦਿਖਾਈਆਂ ਹੀ ਨੇ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਤੇ ਇਕੱਠ ਜਿਹੜਾ ਕਿਸਾਨ ਮੇਲੇ ਦੇ ਵਿੱਚ ਪੂਰਾ ਹੋ ਗਿਆ ਹੁਣ ਕਿਸਾਨ ਭਰਾਵਾਂ ਦਾ, ਸਾਰੇ ਕਿਸਾਨ ਭਰਾ ਜਾਣਕਾਰੀ ਜਿਹੜੀ ਲੈ ਰਹੇ ਨੇ, ਦੇਖ ਸਕਦੇ ਹੋ ਤੁਸੀਂ।
ਆਪਾਂ ਅੱਗੇ ਆ ਗਏ ਜੀ, ਹੁਣ ਇਧਰੋਂ ਆਪਾਂ ਦੇਖਦੇ ਹਾਂ ਸਾਰਾ ਕਿਸਾਨ ਮੇਲਾ, ਹੋਰ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਕਿਸਾਨਾਂ ਦਾ ਬਹੁਤ ਭਾਰੀ ਇਕੱਠ ਜਿਹੜਾ ਹੁਣ ਹੋ ਗਿਆ ਹਨਾ, ਪੂਰਾ ਭਰ ਚੁੱਕਿਆ ਮੇਲਾ ਇਸ ਟਾਈਮ। ਤੇ ਇੱਧਰ ਸਾਰੀਆਂ ਮਸ਼ੀਨਰੀ ਵਾਲੀਆਂ ਸਟਾਲਾਂ ਤੇ ਕਿਸਾਨ ਸਾਰੇ ਜਾਣਕਾਰੀ ਜਿਹੜੀ ਲੈ ਰਹੇ ਨੇ। ਤੇ ਚੱਲਦੇ ਹਾਂ ਅੱਗੇ, ਸਾਰੀਆਂ ਇਧਰੋਂ ਸਟਾਲਾਂ ਦਿਖਾਉਂਦੇ ਹਾਂ। ਤੇ ਇੱਧਰ ਜਿਵੇਂ ਆ ਸਟਾਲਾਂ ਲੱਗੀਆਂ ਹੋਈਆਂ ਨੇ, ਐਲੋਰਾ ਨੈਚੁਰਲ ਸੀਡਸ, ਇਹ ਵੀ ਸੀਡਸ ਵਾਲੀ ਸਟਾਲ ਆ ਜਿਹੜੀ ਲੱਗੀ ਹੋਈ ਹੈ। ਤੇ ਇੱਥੇ ਬੀਆਂ ਵਾਲੇ ਵੀ ਸਾਰੇ ਪਹੁੰਚੇ ਹੋਏ ਨੇ ਬੀ ਲੈ ਕੇ ਹਨਾ, ਆਪਣੇ ਆਪਣੇ ਸਾਰੀਆਂ ਕੰਪਨੀਆਂ। ਇਹ ਦਿਖਾਉਣੇ ਆਪਾਂ ਤੁਹਾਨੂੰ ਇੱਥੇ, ਜਿਵੇਂ ਆ ਇਹਨਾਂ ਦੇ ਸਾਰੇ ਬੀ ਪਏ ਨੇ, ਕਿਟਾਂ ਬਣਾਈਆਂ ਹੋਈਆਂ ਪਈਆਂ ਨੇ, ਇਸ ਤਰ੍ਹਾਂ ਹੀ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ। ਤੇ ਕੀ ਰੇਟ ਆ ਬਾਈ ਇਹਦਾ ਕਿੱਟ ਦਾ?
ਇਹ 150 ਰੁਪਏ ਦੀ ਕਿੱਟ ਹੈ ਬਾਈ ਜੀ, 10 ਵੈਰਾਈਟੀਆਂ ਨੇ ਇਹਦੇ ਅੰਦਰ ਆ ਜਿਹੜੀਆਂ ਛਪੀਆਂ ਹੋਈਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ, ਠੀਕ। ਤੇ ਇਹਦੇ 'ਚ 10 ਵੈਰਾਈਟੀਆਂ ਨੇ ਬੀਆਂ ਦੀਆਂ, ਆ ਉੱਪਰ ਛਪੀਆਂ ਹੋਈਆਂ ਨੇ ਤੇ ਨਾਂ ਲਿਖੇ ਹੋਏ ਨੇ। ਪਾਲਕ ਹੋ ਗਿਆ ਜਿਵੇਂ, ਮੇਥੀ ਹੋ ਗਿਆ ਹਨਾ, ਮਟਰ ਹੋ ਗਏ।
10 ਪਾਊਚ ਨੇ ਵਿੱਚ।
ਠੀਕ ਹੈ ਜੀ, ਠੀਕ ਹੈ, 10 ਪਾਊਚ ਨੇ। ਤੇ ਐਵੇਂ ਸਾਰੀਆਂ ਇੱਥੇ ਕਿਟਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਸਾਰੇ ਬੀਜ ਨੇ, ਇਹ ਸੀਡਸ ਨੇ, ਸਾਰੀਆਂ ਕੰਪਨੀਆਂ ਆਪਦੇ ਲੈ ਕੇ ਆਈਆਂ ਹੋਈਆਂ ਨੇ ਇਸ ਤਰ੍ਹਾਂ। ਤੇ ਇੱਧਰ ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਆਂਗੇ ਆਪਾਂ ਜਾ ਕੇ। ਤੇ ਇੱਧਰ ਵੀ ਕੁਛ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਜਿਵੇਂ ਸਾਰੇ ਬੀਜ ਹੋ ਗਏ, ਸੀਡਸ ਹੋ ਗਏ ਹਨਾ, ਤੇ ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਦਿਖਾਉਣੇ ਆਪਾਂ ਬਾਈ ਹੁਣੀਆਂ ਨਾਲ ਗੱਲਬਾਤ ਕਰਾਂਗੇ ਵੀ ਆਪਦੇ ਪ੍ਰੋਡਕਟ ਜਿਹੜੇ ਬਣਾ ਕੇ ਲੈ ਕੇ ਆਉਂਦੇ ਨੇ ਆਰਗੈਨਿਕ ਤਰੀਕੇ ਨਾਲ, ਇਹਨਾਂ ਨਾਲ ਆਪਾਂ ਗੱਲਬਾਤ ਸਾਰੀ ਕਰਾਂਗੇ। ਤੇਲ ਹੁੰਦਾ ਜਿਵੇਂ ਇਹਨਾਂ ਲਵੇ ਸਰ੍ਹੋਂ ਦਾ, ਤੇ ਉਹ ਸਾਰੀ ਜਾਣਕਾਰੀ ਆਪਾਂ ਨੂੰ ਦੇਣਗੇ। ਆਹ ਬਾਈ ਹੁਣੀਆਂ ਦੇ ਫਾਰਮ ਦਾ ਨਾਮ ਹੈ, ਤੁਸੀਂ ਪੜ੍ਹ ਸਕਦੇ ਹੋ, ਹਰਕ੍ਰਿਸ਼ਨ ਨੈਚੁਰਲ ਫਾਰਮ, ਤੇ ਇਹ ਨਾਮ ਤੇ ਬਾਈ ਹੁਣੀਆਂ ਦਾ ਫਾਰਮ ਹੈ। ਬਾਕੀ ਸਾਰੀ ਜਾਣਕਾਰੀ ਆਪਾਂ ਦਿੰਦੇ ਹਾਂ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਪ੍ਰੋਡਕਟ ਨੇ ਬਾਈ ਹੁਣੀਆਂ ਕੋਲ। ਹਾਂਜੀ ਬਾਈ।
ਵੀਰ ਜੀ, ਸਾਡੇ ਲਵੇ ਫਿਲਹਾਲ ਨੈਚੁਰਲ ਉਤਪਾਦ ਹੁੰਦੇ ਨੇ ਜੀ, ਇੱਕ ਦੋ ਉਤਪਾਦ ਆਰਗੈਨਿਕ ਹੁੰਦੇ ਨੇ।
ਹਾਂਜੀ, ਠੀਕ ਹੈ ਜੀ।
ਬਕਾਇਦਾ ਅਸੀਂ ਕੀ ਕਰ ਰਹੇ ਹਾਂ, ਕੁਝ ਕਿਸਾਨ ਮੰਨ ਲੈ ਮਿਲ ਕੇ ਕੰਮ ਕਰ ਰਹੇ ਹਾਂ।
ਹਾਂਜੀ।
ਫਿਲਹਾਲ ਅਸੀਂ ਹਰੇਕ ਕਿਸਾਨ ਨੂੰ ਇੱਕ ਗੱਲ ਕਹਿੰਦੇ ਹਾਂ ਕਿ ਤੁਸੀਂ ਹੌਲੀ ਹੌਲੀ ਕਰਕੇ ਮਾਰਕੀਟ ਵੱਲ ਵਧੋ।
ਹਾਂਜੀ।
ਇਕੱਲਾ ਪੈਦਾ ਕਰਨਾ ਹੀ ਅਸਲੀ ਕਿਸਾਨੀ ਨਹੀਂ ਹੈਗੀ, ਉਸ ਚੀਜ਼ ਨੂੰ ਪੈਦਾ ਕਰਕੇ ਵੇਚਣਾ ਕਿਵੇਂ, ਗਾਹਕ ਤੱਕ ਪਹੁੰਚਾਉਣਾ ਹੀ ਅਸਲੀ ਕਿਸਾਨੀ ਹੈ।
ਹਾਂਜੀ।
ਵਧ ਰਹੀ ਚੀਜ਼ ਨੂੰ ਸਮਝੋ। ਜਿਹੜੇ ਅੱਜ ਸਾਡੇ ਉਤਪਾਦ ਨੇ ਵੀਰ ਜੀ, ਉਹ ਅੱਜ ਦਿਖਾ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ,
ਸਾਡੇ ਕੋਲੇ ਜਿਹੜਾ ਮੇਨ ਉਤਪਾਦ ਹੈ ਉਹ ਸਰਵ ਸ਼ਕਤੀ ਮਿਕਸਚਰ ਹੈ ਜੀ।
ਠੀਕ ਹੈ ਜੀ।
ਸਰਵ ਸ਼ਕਤੀ ਮਿਕਸਚਰ ਹੈ ਇਹ। ਉਹ ਤੋਂ ਬਾਅਦ ਆ ਗਿਆ ਜੀ ਸਰਵ ਸ਼ਕਤੀ ਮਲਟੀਗ੍ਰੇਨ।
ਹਾਂਜੀ।
ਉਹ ਤੋਂ ਬਾਅਦ ਆ ਗਿਆ ਜੀ ਸਰਵ ਸ਼ਕਤੀ ਮਹਾ ਮਲਟੀਗ੍ਰੇਨ।
ਠੀਕ ਹੈ ਜੀ।
90% ਲੋਕ ਕੀ ਕਹਿੰਦੇ ਨੇ ਕਿ ਬਾਕੀ ਜੀ ਹਲਦੀ, ਰੇਲੀ ਸਰੋਂ ਦਾ ਤੇਲ ਜੀ।
ਹਾਂਜੀ।
ਉਹ ਤੋਂ ਬਾਅਦ ਆ ਗਏ ਜੀ ਇਹ 40 ਆਈਟਮਾਂ ਦਾ ਤਿਆਰ ਕਰਿਆ ਗਿਆ ਬਿਸਕੁਟ।
ਹਾਂਜੀ।
ਤੇ ਉਹ ਤੋਂ ਬਾਅਦ ਆ ਗਈ ਜੀ ਸਾਡੇ ਕੋਲੇ ਮੂੰਗੀ, ਹਾਂ ਆ ਗਈ ਜੀ।
ਮੂੰਗੀ।
ਇਹ ਆ ਗਈ ਆਰਗੈਨਿਕ ਦੇ ਵਿੱਚ ਸ਼ੱਕਰ, ਇਹ ਬਰਾਊਨ ਸ਼ੂਗਰ ਜੀ, ਸੌਂਫ, ਛੋਲੇ, ਜਿਹੜੀ ਕਾਫੀ ਆਈਟਮਾਂ ਨੇ।
ਹਾਂਜੀ। ਹਾਂਜੀ।
ਤੇ ਉਹਦੇ ਬਾਅਦ ਆ ਗਿਆ ਜੀ ਸ਼ੂਗਰ ਫ੍ਰੀ ਆਲੂ ਜੀ।
ਠੀਕ ਹੈ ਜੀ।
ਤੇ ਉਹਦੇ ਬਾਅਦ ਸਰ ਜਿਹੜੀ ਮੇਨ ਚੀਜ਼ ਦੱਸਣ ਲੱਗਿਆ ਉਹ ਇਹ ਹੈ ਕਿ ਅੱਜ ਵੱਧ ਰਹੀਆਂ ਬਿਮਾਰੀਆਂ ਰੋਕਣ ਦਾ ਸਾਡੇ ਕੋਲ ਇੱਕੋ ਤਰੀਕਾ ਹੈ ਕਿ ਚਾਹੇ ਤਾਂ ਤੁਸੀਂ ਕੁਦਰਤ ਵੱਲ ਮੁੜ ਜਾਓ, ਨਹੀਂ ਫਿਰ ਦੂਜੀ ਲਾਈਨ ਤਾਂ ਤੁਹਾਡੀ ਪੱਕੀ ਹੈ।
ਹਾਂਜੀ।
ਇਹ ਅਸੀਂ ਦੇਖਣਾ ਵੀ ਕਿੱਧਰ ਨੂੰ ਜਾਣਾ, ਕੀ ਨਹੀਂ ਕਰਨਾ।
ਹਾਂਜੀ। ਹਾਂਜੀ।
ਵੀਰ ਜੀ, ਜਿਹੜੀ ਮੇਨ ਗੱਲ ਉਹ ਇਹ ਹੈ ਕਿ ਅਸੀਂ ਕੀ ਕਰਦੇ ਹਾਂ, ਕਹਿੰਦੇ ਹਾਂ ਮਲਟੀਗ੍ਰੇਨ ਆਟਾ ਬਣ ਗਿਆ, ਸਾਨੂੰ ਇਹ ਨਹੀਂ ਪਤਾ ਵੀ ਕਿਹੜੀ ਚੀਜ਼ ਕਦੋਂ ਤੇ ਕਿੰਨੀ ਖਾਣੀ ਹੈ।
ਹਾਂਜੀ।
ਤੇ ਉਦਾਹਰਨ ਦੇ ਤੌਰ ਤੇ ਇੱਕ ਛੋਟਾ ਜਿਹਾ ਉਦਾਹਰਨ ਦੇਣ ਲੱਗਿਆ, ਕੋਈ ਵੀ ਇੱਕ ਫਸਲ, ਮੈਂ ਨਾਮ ਨਹੀਂ ਲੈਣਾ ਚਾਹੂੰਗਾ ਕੈਮਰੇ ਦੇ ਮੂਹਰੇ, ਕੋਈ ਵੀ ਇੱਕ ਫਸਲ ਅਸੀਂ ਨੇ ਜਿਵੇਂ ਕਿ ਮਲਟੀਗ੍ਰੇਨ ਆਟਾ ਕਹਿਤਾ ਵੀ ਮਲਟੀਗ੍ਰੇਨ ਆਟਾ ਬਣਾ ਦਿਓ, ਪੰਜ ਸੱਤ ਆਈਟਮਾਂ ਕਰੀਆਂ ਇਕੱਠੀਆਂ, ਬਣ ਗਿਆ ਜੀ ਮਲਟੀਗ੍ਰੇਨ। ਪਰ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਸ ਮਲਟੀਗ੍ਰੇਨ ਆਟੇ ਨੂੰ ਬਣਾਉਣ ਲਈ ਅਸੀਂ ਕੁਆਲਿਟੀ ਕਿਹੜੀ ਵਰਤ ਰਹੇ ਹਾਂ। ਹੁਣ ਉਦਾਹਰਨ ਦੇ ਤੌਰ ਤੇ ਇੱਕ ਉਹੀ ਆਈਟਮ ਹੈ ਜਿਹੜੀ ਸਾਡੀ 30 20, ਹਾਂ 20 ਤੋਂ ਲੈ ਕੇ 25 ਰੁਪਏ ਕਿਲੋ ਵਿਕ ਰਹੀ ਹੈ, ਉਹੀ ਇੱਕ ਚੀਜ਼ ਆ। ਉਦਾਹਰਨ ਤੌਰ ਤੇ ਮੈਂ ਇੱਕ ਨਾ ਚੀਜ਼ ਦਾ ਨਾਮ ਲੈਣਾ ਕਿ ਮੱਕੀ। ਮੱਕੀ ਸਾਡੀ 20 ਤੋਂ 25 ਰੁਪਏ ਕਿਲੋ ਵਿਕਦੀ ਹੈ, ਪਰ ਮੱਕੀ ਹੀ ਹੈ ਜਿਹੜੀ 140 ਰੁਪਏ ਕਿਲੋ ਵਿਕਦੀ ਹੈ।
ਹੂੰ ਹੂੰ ਹੂੰ
ਪਰ ਅਸੀਂ ਪਾ ਕਿਹੜੀ ਰਹੇ ਹਾਂ, ਉਹਦੇ 'ਚ ਗੁਣ ਕੀ ਨੇ? ਅਸੀਂ ਜਿਹੜਾ ਪ੍ਰੈਕਟੀਕਲ ਸਾਡਾ 18 ਸਾਲ ਦਾ ਤਜਰਬਾ ਇਹ ਕਹਿੰਦਾ ਹੈ ਕਿ ਅਸੀਂ ਦਾਣੇ ਨੂੰ ਖਾ ਕੇ ਦੱਸ ਦਿੰਦੇ ਹਾਂ ਵੀ ਇਹ ਔਰਗੈਨਿਕ ਹੈ, ਕੈਮੀਕਲ ਹੈ ਜਾਂ ਨੈਚੁਰਲ ਹੈ ਜਾਂ GM। ਯਾਨੀ ਕਿ ਸਾਡਾ ਇੰਨਾ ਕੁ ਤਜਰਬਾ ਹੋ ਚੁੱਕਿਆ ਕੁਦਰਤ ਦੇ ਨਾਲ ਰਹਿੰਦੇ ਹੋਏ।
ਹਾਂਜੀ,
ਕੁਦਰਤ ਨੇ ਸਾਨੂੰ ਸਭ ਕੁਝ ਦਿੱਤਾ ਹੈ ਜੋ ਸਾਡੀ ਸਿਹਤ ਲਈ ਸਾਨੂੰ ਜ਼ਰੂਰੀ ਸੀ।
ਠੀਕ ਹੈ ਜੀ। ਤੇ ਬਾਕੀ ਬਾਈ ਹੁਣੀਆਂ ਨੇ ਸਾਰੇ ਆਪਾਂ ਨੂੰ ਪ੍ਰੋਡਕਟ ਇਹ ਦਿਖਾਏ ਨੇ ਹਨਾ, ਇਹ ਔਰਗੈਨਿਕ ਸਾਰੇ ਤਰੀਕੇ ਨਾਲ ਆਪਦੇ ਇਹ ਪ੍ਰੋਡਕਟ ਤਿਆਰ ਕਰਦੇ ਨੇ। ਤੇ ਐਵੇਂ ਸਾਰੀਆਂ ਸਟਾਲਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੋ ਗਿਆ ਮੇਲੇ ਦੇ ਵਿੱਚ ਕਿਸਾਨਾਂ ਦਾ ਦੂਰ ਦੂਰ ਤੱਕ। ਤੇ ਮੇਲਾ ਜਿਹੜਾ ਪੂਰਾ ਭਖ ਚੁੱਕਿਆ ਹਨਾ, ਚਾਰੇ ਪਾਸੇ ਪੂਰਾ ਇਕੱਠ ਹੋਇਆ ਹੋਇਆ ਕਿਸਾਨਾਂ ਦਾ। ਤੇ ਇੱਧਰ ਜਿਵੇਂ ਮੁਸਕਾਨ ਫੀਡ ਵਾਲੇ ਹੋ ਗਏ, ਇਹ ਆਪਦੇ ਸਾਰੇ ਪ੍ਰੋਡਕਟ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ। ਜਿਵੇਂ ਜਿਹੜੇ ਜਿਹੜੇ ਇਹਨਾਂ ਦੇ ਪ੍ਰੋਡਕਟ ਆਉਂਦੇ ਨੇ ਉਹ ਇਹਨਾਂ ਨੇ ਆਪਦੇ ਇੱਥੇ ਡਿਸਪਲੇ ਜਿਹੜੇ ਕੀਤੇ ਹੋਏ ਨੇ ਹਨਾ। ਜਿਵੇਂ ਉੱਪਰ ਨਾਮ ਜਿਹੜੇ ਸਾਰੇ ਲਿਖੇ ਹੋਏ ਨੇ। ਸਾਰੀਆਂ ਫੀਡ ਵਾਲੀਆਂ ਕੰਪਨੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਜਿਵੇਂ ਆ ਵੀ ਫੀਡ ਵਾਲਿਆਂ ਦੀ ਸਟਾਲ ਆ ਗਈ, ਸਾਰਿਆਂ ਨੇ ਆਪਦੇ ਉੱਪਰ ਨਾਂ ਲਿਖੇ ਹੋਏ ਨੇ ਤੇ ਆਪਦੇ ਪ੍ਰੋਡਕਟ ਜਿਹੜੇ ਇੱਥੇ ਡਿਸਪਲੇ ਕੀਤੇ ਹੋਏ ਨੇ। ਤੇ ਫੀਡ ਵਾਲੀਆਂ ਕੰਪਨੀਆਂ ਬਹੁਤ ਸਾਰੀਆਂ ਨੇ ਇੱਥੇ, ਤੇ ਜਿਹੜੇ ਜਿਹੜੇ ਆਪਦੀਆਂ ਚੀਜ਼ਾਂ ਬਣਾਉਂਦੇ ਨੇ ਉਹ ਆਪਦੀਆਂ ਇੱਥੇ ਰੀਪ੍ਰਜੈਂਟ ਕਰਦੇ ਨੇ, ਲੈ ਕੇ ਆਉਂਦੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਇੱਧਰ ਕੁਛ ਖਾਣ ਪੀਣ ਵਾਲੀ ਸਟਾਲ ਆ ਜਿਹੜੀ ਲੱਗੀ ਹੋਈ ਹੈ। ਤੇ ਇਹ ਦੇਖਦੇ ਹਾਂ ਆਪਾਂ ਵੀ ਇੱਥੇ ਕੀ ਕੀ ਹੈ। ਇਹਨਾਂ ਦਾ ਨਾਮ ਆ ਮਾਲਵਾ ਮਹਲ ਫਾਰਮ। ਤੇ ਇਹਨਾਂ ਦੇ ਜਿਵੇਂ ਮਿੱਠੀ ਲੱਸੀ ਹੋ ਗਈ ਹਨਾ, ਤੇ ਚਾਹ ਹੋ ਗਈ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ, ਪਕੌੜੇ ਹੋ ਗਏ। ਤੇ ਖਾਣ ਪੀਣ ਵਾਲੀਆਂ ਸਟਾਲਸ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ ਇਸ ਤਰ੍ਹਾਂ। ਤੇ ਇੱਧਰ ਆ ਗਏ ਜੀ GSP, ਇਹ ਮੇਰੇ ਖਿਆਲ 'ਚ ਕੋਈ ਦਵਾਈਆਂ ਵਾਲੇ ਨੇ। ਆਪਾਂ ਨੇੜੋਂ ਜਾ ਕੇ ਦੇਖਦੇ ਹਾਂ ਇਹਨਾਂ ਦੀ ਸਟਾਲ ਦੇ ਉੱਪਰ ਕੀ ਹੈ। ਤੇ ਤੁਸੀਂ ਇਕੱਠ ਦੇਖ ਸਕਦੇ ਹੋ ਕਿਸਾਨ ਭਰਾਵਾਂ ਦਾ, ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ, ਸਾਰੇ ਜਾਣਕਾਰੀ ਜਿਹੜੀ ਲੈ ਰਹੇ ਨੇ ਚੀਜ਼ਾਂ ਬਾਰੇ। ਤੇ ਉੱਪਰ ਇਹਨਾਂ ਦੇ ਬੋਰਡ ਪੋਸਟਰ ਸਾਰੇ ਲੱਗੇ ਹੋਏ ਨੇ ਹਨਾ, ਦੇਖੋ। ਤੇ ਇੱਧਰ ਵੀ ਤੁਸੀਂ ਸਾਰਾ ਇਕੱਠ ਦੇਖ ਸਕਦੇ ਹੋ, ਇਸੇ ਤਰ੍ਹਾਂ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਤੇ ਇੱਧਰ ਅੱਗੇ ਚੱਲਦੇ ਹਾਂ। ਤੇ ਆ ਜਿਵੇਂ ਸਾਰੀਆਂ ਆਹ ਉੱਪਰ ਜਿਹੜੇ ਪ੍ਰੋਡਕਟ ਛਾਪੇ ਹੋਏ ਨੇ ਨਾ, ਇਹ ਪ੍ਰੋਡਕਟ ਇੱਥੋਂ ਮਿਲਦੇ ਨੇ ਇਹ ਸਟਾਲ ਦੇ ਉੱਪਰੋਂ। ਜਿਵੇਂ ਹਵਾ ਭਰਨ ਵਾਲਾ ਪੰਪ ਹੋ ਗਿਆ ਹਨਾ, ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਦੇ। ਤੇ ਇਹ ਭੀੜ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਭੀੜ ਹੈ ਇਸ ਸਟਾਲ ਤੇ।
ਤੇ ਇੱਥੇ ਜਿਵੇਂ ਆ ਕੁਝ ਪਸ਼ੂਆਂ ਦੇ ਨਾਲ ਸੰਬੰਧਿਤ ਸਾਰਾ ਸਮਾਨ ਹੋ ਗਿਆ। ਇੱਧਰ ਕੁਛ ਆ ਗਏ ਘਰਾਂ ਦੀ ਵਰਤੋਂ ਵਾਲਾ ਸਮਾਨ ਹੋ ਗਿਆ, ਜਿਵੇਂ ਉਹ ਸਬਜ਼ੀਆਂ ਕੱਟਣ ਵਾਲੀਆਂ ਮਸ਼ੀਨਾਂ ਹਨਾ। ਇੱਧਰ ਇਹ ਸਾਰੀਆਂ ਨੇ, ਇਹ ਦਿਖਾਉਣੇ ਆਪਾਂ ਜਾ ਕੇ ਤੁਹਾਨੂੰ। ਕੱਟ ਕਰਨ ਵਾਲੀ, ਸਬਜ਼ੀਆਂ ਕੱਟਣ ਵਾਲੀ।
सलाद काटना है, इसमें सलाद काट लो, पीस बचेगा नहीं, हाथ कटेगा नहीं, लास्ट एंड फास्ट हो जाएगा। कोई भी सलाद। चिप्स बनाने हैं बच्चों के लिए तो चिप्स बनाइए। यहाँ से बनाएंगे प्लेन वाले चिप्स और यहाँ से बनाएंगे डिजाइन वाले, ऐसे डिजाइन वाले। यहीं से हार्ट शेप में दिल वाले चिप्स। है वाला 450 एक ही।
साग काटना है इसमें साग काट लो, हरा धनिया काटना है, पालक काटना है।
ਲਓ ਜੀ, ਇੱਥੇ ਐਵੇਂ ਦੀਆਂ ਇਹ ਮਸ਼ੀਨਾਂ ਨੇ ਇਹਨਾਂ ਕੋਲ ਜਿਹੜੀਆਂ ਸਬਜ਼ੀਆਂ ਕੱਟਣ ਵਾਸਤੇ ਰਸੋਈ ਦੇ ਵਿੱਚ ਕੰਮ ਆਉਂਦੀਆਂ ਨੇ। ਤੇ ਬਾਕੀ ਸਾਰੀਆਂ ਕੰਪਨੀਆਂ ਦੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ ਹਨਾ। ਪੰਜਾਬ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ।